ਸਾਹਮਣੇ ਸਕੂਟੀ ਤੇ ਸਵਾਰ ਤਿੰਨ ਨੌਜਵਾਨਾਂ ਨੇ ਜਲੰਧਰ ਸ਼ਹਿਰ ਦੇ ਵਿੱਚ ਕਹਿਰ ਮਚਾ ਦਿੱਤਾ। ਹੁਣ ਇਹ ਨੌਜਵਾਨ ਸਕੂਟੀ ਤੋਂ ਉੱਤਰ ਕੇ ਹੌਲੀ-ਹੌਲੀ ਤੁਰੇ ਆਉਂਦੇ ਨਜ਼ਰ ਆ ਰਹੇ ਹਨ। ਪਰ ਅੱਗੇ ਜੋ ਇਹ ਕਾਰਨਾਮਾ ਕਰਨ ਵਾਲੇ ਨੇ ਉਹ ਸੀਨ ਦੇਖ ਤੁਹਾਡੇ ਪੈਰਾ ਹੇਠੋਂ ਜ਼ਮੀਨ ਖਿਸਕ ਸਕਦੀ ਹੈ। ਹੁਣ ਦੇਖੋ ਇਹ ਨੌਜਵਾਨ ਇੱਕ ਦਫ਼ਤਰ ਦੇ ਅੰਦਰ ਦਾਖਲ ਹੋ ਚੁੱਕੇ ਹਨ ਜਿਨ੍ਹਾਂ ਦੀ ਘਟੀਆਂ ਕਰਤੂਤ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਗੀ। ਪਹਿਲਾਂ ਦੇਖੋ ਇਹ ਪੂਰੀ ਵੀਡੀਓ ਫਿਰ ਦੱਸਦੇ ਆ ਅੱਗੇ ਕੀ ਹੈ ਪੂਰਾ ਮਾਮਲਾ। ਦਰਸਲੇ ਘਟਨਾ ਜਲੰਧਰ ਦੇ ਥਾਣਾ ਮਕਸੂਦਾ ਅਦੀਨ ਪਿੰਦੇ ਲੰਬਾ ਪਿੰਡ ਦੇ ਨੇੜੇ ਦੀ ਹੈ ਜਿੱਥੇ ਤਿੰਨ ਲੁਟੇਰਿਆਂ ਨੇ ਹਥਿਆਰਾਂ ਦੀ ਨੋਕ ਤੇ ਇੱਕ ਗੈਂਸ ਏਜੰਸੀ ਨੂੰ ਦਿਨ ਦਿਹਾੜੇ ਨਿਸ਼ਾਨਾ ਬਣਾਇਆ ਹੈ ਜਿਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਏਜੰਸੀ ਦੇ ਕਰਮਿੰਦੇ ਨੇ ਦੱਸਿਆ ਕਿ ਲੱਖਾਂ ਰੁਪਏ ਗੱਲੇ ਦੇ ਵਿੱਚੋਂ ਲੁੱਟ ਕੇ ਫਰਾਰ ਹੋ ਗਏ ਮੇਰਾ ਨਾਮ ਜੋਤੀ ਹੈ ਜੀ ਕੀ ਗਲਤ ਕੀ ਮੈਂ ਭਾਈ ਇੱਥੇ ਪੇਠਾ ਸੀਗਾ ਕਿੰਨੇ ਬੰਦੇ ਆਏ ਆ ਉਹਨਾਂ ਕੋਲ ਰਿਪੋਰਟ ਬਰਾਂਦੀਆਂ ਦਾਤ ਸੀਗੇ ਕਿੰਨੇ ਕਬੇ ਦੀ ਘਟਨਾ ਪਈ ਇਹ 2 ਵਜੇ ਦੀ ਘਟਨਾ ਹੈ 2 2:30 ਵਜੇ ਦੀ ਘਟਨਾ ਹੈ ਅੱਛਾ ਜੀ ਤੇ ਉਹਨਾਂ ਨੇ ਮੈਨੂੰ ਕਿਹਾ ਕਿੰਨੇ ਵੀ ਜੋ ਕੈਸ਼ ਹੈਗਾ ਇਤਰਾ ਤੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰਨਾ ਹੈ ਨਹੀਂ ਤੇ ਧਰੇ ਏਜੰਸੀ ਦੇ ਵਿੱਚ ਕਾਫੀ ਬੰਦੇ ਕੰਮਕੂਮ ਕਰਦੇ ਹੋ ਨੇ ਕਿੱਥੇ ਸੀ ਜੀ ਹਾਂ ਜੀ ਕੰਮ ਤਾਂ ਕਰਦੇ ਆ ਲੇਕਿਨ ਉਹ ਉਹ ਬਾਹਰ ਬੈਠੇ ਸੀ ਔਰ ਕਿਸੇ ਜੇ ਖਿਆਲ ਚ ਨਹੀਂ ਹੋ ਇਤਾਂ ਮੂਡ ਭਿੱਟੇ ਸੀ ਪਹਿਲੇ ਇੱਕ ਆਇਆ ਫਿਰ ਦੋ ਹੋਰ ਆ ਗਏ ਤਿੰਨ ਜਣੇ ਸੀ ਟੋਟਲ ਅੱਛਾ ਉਹ ਕਿਸੇ ਨੂੰ ਸ਼ੱਕ ਹੀ ਨਹੀਂ ਉਹ ਕਹਿੰਦੇ ਵੀ ਸ਼ਾਇਦ ਉਹਦਾ ਕੋਈ ਡਿਸਕਸ ਕਰਨਾ ਜਿੱਦਾਂ ਕਨੈਕਸ਼ਨ ਵਗੈਰਾ ਚੱਲਦਾ ਵਾ ਮੋਦੀ ਦਾ ਤੇ ਉਹਨਾਂ ਕਹਿਆ ਸ਼ਾਇਦ ਵੀ ਫ੍ਰੀ ਵਾਲੇ ਕਨੈਕਸ਼ਨ ਦਾ ਕੋਈ ਪੁੱਛਣਾ ਹੈ ਜਾਂ ਕੁਝ ਗੱਲਬਾਤ ਕਰਨਾ ਹੈ ਕਿੰਨੇ ਵਜੇ ਦੀ ਘਟਨਾ ਹੈ ਇਹ 2:30 ਵਜੇ ਦੀ ਘਟਨਾ ਹੈ ਜੀ ਅੱਛਾ ਜੀ ਫੇ ਉਹਨਾਂ ਨੇ ਕੀ ਗੱਲਬਾਤ ਕੀ ਕੀਤੀ ਤੁਹਾਡੇ ਨਾਲ ਸਰ ਬਸ ਉਹਨਾਂ ਨੇ ਬਸ ਇਹੀ ਮੈਨੂੰ ਰਿਵੋਲਵਰ ਦਿਖਾਈ ਹੈ ਤੇ ਮੈਨੂੰ ਕਹਿੰਦੇ ਵੀ ਜੋ ਕੈਸ਼ ਹੈ ਇੱਥੇ ਰੱਖ ਦੇ ਉਹਨਾਂ ਨੇ ਕੈਸ਼ ਹੈ ਮੈਂ ਮੈਨੂੰ ਕਹਿੰਦੇ ਜੇ ਰੌਲਾ ਪਾਇਆ ਤਾਂ ਸ਼ੂਟ ਕਰ ਸਰ ਕੈਸ਼ ਕਿੰਨਾ ਸੀ ਕਿੰਨਾ ਕੈਸ਼ ਸੀ ਉਹ 2 ਲੱਖ ਦੇ ਕਰੀਬ ਸੀਗਾ ਅੱਛਾ ਜੀ ਉਹਨਾਂ ਨੇ ਆਪ ਹੀ ਗੱਲਾਂ ਖੋਲ ਕੇ ਵਿੱਚੋਂ ਸਾਰਾ ਕੱਟਿਆ ਮੇਰੇ ਪਰਸ ਪੁਲਿਸ ਜੋ ਵਿੱਚ ਪਏ ਸਾਰੇ ਕੱਢੇ ਕੀ ਕੀ ਹਥਿਆਰ ਕੀ ਕੀ ਸੀਗੇ ਉਹਨਾਂ ਕੋਲ ਉਹਨਾਂ ਕੋਲ ਰਿਵਾਲਵਰ ਸੀਗਾ ਤੇ ਨਾਲ ਕੋਲ ਅੱਛਾ ਇੱਕ ਦੇ ਕੋਲ ਰਿਵਾਲਵਰ ਦੇ ਨਾਲ ਡਾਕ ਸੀਗਾ ਅੱਛਾ ਜੀ ਨੇ ਮਾਰਨ ਦੀ ਕੋਸ਼ਿਸ਼ ਕੀਤੀ ਐ ਤੂੰ ਤਪਤਾ ਵੀ ਉੱਠ ਗਿਆ ਨਹੀਂ ਉਹਨਾਂ ਨੇ ਮੈਨੂੰ ਕਿਹਾ ਕਿੰਨੇ ਚਿਰ ਹਰਕਤ ਕੀਤੀ ਤਾਂ ਮਾਰਾਂਗੇ ਮੈਂ ਕਿਹਾ ਮੈਂ ਕੁਝ ਨਹੀਂ ਕਰਦਾ ਤੂੰ ਨਾ ਰੋਣਾ ਪਾਇਆ ਨਾ ਕੁਝ ਉਹਨਾਂ ਨੇ ਕਿਹਾ ਕਿ ਰੋਲਾ ਪਾਇਆ ਤਾਂ ਵੀ ਤਨੀ ਚਰ ਕਰਾਂਗੇ ਅੱਛਾ ਰੋਲਾ ਪਾਇਆ ਤਾਂ ਵੀ ਛੁੱਟ ਕਰਨਾ ਜਦੋਂ ਜਦੋਂ ਪ੍ਰਸ਼ਾਸਨ ਨੂੰ ਕੋਈ ਪਾਸ ਵਿੱਚ ਅਸੀਂ ਇੱਕ ਬਾਰਾ ਨੰਬਰ ਡਾਇਲ ਕੀਤਾ ਤੇ ਪੁਲਿਸ ਕਹਿੰਦੇ ਨਹੀਂ ਕਿ ਇਹ ਮੇਰਾ ਥਾਣਾ ਨਹੀਂ ਹੈ ਦੂਜੀ ਕਹਤੇ ਮੇਰਾ ਥਾਣਾ ਨਹੀਂ ਐਸੋ ਹੀ ਲੇਟ ਹੋਇਆ ਨਹੀਂ ਪਹਿਲਾਂ ਥੋੜਾ ਜਿਹਾ ਇਹ ਪ੍ਰੋਬਲਮ ਹੋਈ ਫਿਰ ਬਾਅਦ ਕਲੀਅਰ ਹੋ ਗਿਆ ਫਿਰ ਅਸੀਂ ਥਾਣੇ ਹਾਲੇ ਆਏ ਉਹਨਾਂ ਨੇ ਅੜ ਕੇ ਕਿਹਾ ਕਿ ਕੋਈ ਨਹੀਂ ਜਲਦੀ ਜਲਦੀ ਇਹ ਕਾਰਵਾਈ ਕਰਕੇ ਨਸਕੀਟਾ ਜਾਊਗਾ ਸਰ ਕੀ ਨਾਮ ਹੈ ਇਹ ਆਪਣਾ ਮੈਂ ਪ੍ਰਦੀਪ ਅਗਰ왈 ਜੀ ਆਪਣੀ ਏਜੰਸੀ ਹਾਂਜੀ ਆਪਣੀ ਹੈ ਜੀ ਏਜੰਸੀ ਤੁਹਾਨੂੰ ਕਿਰੋ ਪੜਾ ਲਗਾਇਆ ਘਟਣਾ ਸਾਨੂੰ ਬਸ ਪੌਣੇ 3 ਵਜੇ ਸਮਝੋ ਜਿੱਦਾਂ ਕਟਰਾ ਹੋਈ ਹੈ ਹਾਂਜੀ ਸਾਨੂੰ ਉਸੇ ਟਾਈਮ ਫੋਨ ਆਇਆ ਅਸੀਂ ਉਸੇ ਟਾਈਮ ਆਏ ਇੱਥੇ ਜੀ ਹਾਂ ਹਾਂ ਤੇ ਆ ਕੇ ਦੇਖਿਆ ਹਾ ਵੀ ਇਹ ਕੱਲੇ ਭਾਈ ਸਾਹਿਬ ਬੈਠੇ ਸੀ ਅੰਦਰ ਆਫਿਸ ਦੇ ਵਿੱਚ ਕਿਰੋ ਤੋਂ ਤੁਹਾਡਾ ਰੋ ਹੈ ਭਾਈ ਸਾਹਿਬ ਕੰਮ ਕਰ ਰਹੇ ਇਹ 10 ਸਾਲ ਤੋਂ ਉੱਤੇ ਹੋਵੇ ਜੀ ਜਦੋਂ ਦੀ ਏਜੰਸੀ ਲਈ ਹੈ ਉਦੋਂ ਤੋਂ ਹੀ ਮਤਲਬ ਕੰਮ ਕਰਦੇ ਪਏ ਹੈ ਜੀ ਇਹ ਕਿੱਦਾਂ ਦੇ ਦੋ ਸਰ ਪੰਜਾਬ ਤੋਂ ਜਿੱਦਾਂ ਲੋਅਰ ਆਰਡਰ ਚਾਪ ਚ ਖਲਾਤ ਮਾਰੇ ਹੋ ਰਹੀ ਹੈ ਜੀ ਦੇ ਵੇ ਦੇ ਲੋਟ ਰੋਜ਼ ਕੋਈ ਨਾ ਕੋਈ ਕਟਨਾ ਹੋ ਰਹੀ ਹੈ ਪੰਜਾਬ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਬਾਬਤ ਡੀਐਸਪੀ ਕਰਤਾਰਪੁਰ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਹਜੇ ਤੱਕ ਲੁਟੇਰਿਆਂ ਦੀ ਪਛਾਣ ਨਹੀਂ ਹੋ ਸਕੀ ਤੇ ਲੁਟੇਰਿਆਂ ਦੀ ਭਾਲ ਲਈ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਘਾਲ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਅਜੇ ਇਹ ਚ ਦੇਖਣਾ ਹੋਵੇਗਾ ਕਿ ਪੁਲਿਸ ਲੁਟੇਰਿਆਂ ਨੂੰ ਕਦੋਂ ਤੱਕ ਫੜ ਕੇ ਸਲਾਕਾਂ ਪਿੱਛੇ ਸੁੱਟਦੀ ਹੈ ਜਾਂ ਫਿਰ ਲੋਕ ਐਵੇਂ ਹੀ ਇਹਨਾਂ ਲੁਟੇਰਿਆਂ ਦਾ ਸ਼ਿਕਾਰ ਹੁੰਦੇ ਰਹਿਣਗੇ ਹਕੀਕੀ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ